ਬੰਦੇ ਨਾ ਰੱਖਣੇ ਜਾਣ। ਤੇ ਦੂਸਰਾ ਹੈਗਾ, ਜੇਕਰ ਕੋਈ ਪਰਦੇਸੀ ਰਹਿੰਦਾ ਵੀ ਆ ਤਾਂ ਉਹਦੀ ਕਿਸੇ ਵੀ ਵੈਰੀਫਿਕੇਸ਼ਨ ਕਰਾ ਕੇ ਹੈਪੀ ਦੀ ਦੁਕਾਨ ਦੇ ਉੱਪਰ ਉੱਪਰ ਵੀ ਕਰ ਸਕਦਾ, ਠੀਕ ਆ। ਤੇ ਜਿਹੜਾ ਜੀ ਗਿਆਰਾਂ ਅਕਤੂਬਰ ਤੱਕ ਦਾ ਟਾਈਮ ਆ ਤੁਹਾਡੇ ਕੋਲੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ ਦਾ, ਤੇ ਹਾਂਜੀ, ਤੇ ਜਿਹੜਾ ਕੋਈ ਹੁੱਲੜਬਾਜੀ ਜਾਂ ਕੁਝ ਵੀ ਕਰਦਾ ਤਾਂ ਵੀਰ ਬਣ ਕੇ ਪਹਿਲਾਂ ਤਾਂ ਉਹਨੂੰ ਸਮਝਾ ਲਓ, ਜੇ ਫਿਰ ਵੀ ਕਰਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਅਸੀਂ ਅਧਿਕਾਰ ਆ ਇਹ ਕੋਈ ਉਹਦੇ ਪਿੱਛੇ ਪੰਚਾਇਤ ਮੈਂਬਰ ਨਹੀਂ ਜਾਊਗਾ।
ਜਿਹਦੇ ਘਰੇ ਮਾਲਕ ਦਊਗਾ ਸਾਨੂੰ, ਪਿੰਡ ਦਿਆਂ ਨੂੰ ਅਧਿਕਾਰ ਆ, ਛਿੱਤਰ ਪਰੇਡ ਕਰ ਸਕਦੇ ਹੋ ਤੁਸੀਂ।
ਜੇਕਰ ਕੋਈ ਵੋਟਰ ਕਾਰਡ ਜਾਂ ਕੋਈ ਆਧਾਰ ਕਾਰਡ ਜਾਂ ਖਾਤਾ ਖੋਲ੍ਹਣ ਦੇ ਸੰਬੰਧੀ ਵੀ ਸਾਡੇ ਕੋਲੋਂ ਮੋਹਰ ਲਵਾਉਣਾ ਆਉਂਦਾ, ਸਾਡਾ ਕੋਰਾ ਜਵਾਬ ਹੋਊਗਾ, ਅਸੀਂ ਉਹ ਪਰਦੇਸੀ ਬੰਦੇ ਤੇ ਮੋਹਰ ਨਹੀਂ ਲਾਉਣੀ। ਤੇ ਜੇਕਰ ਇਹਦੇ ਵਿੱਚ ਤੁਸੀਂ ਸਾਡੇ ਨਾਲ ਸਹਿਮਤ ਹੋ ਤਾਂ ਵਾ ਜੀ ਪਿੰਡ ਹੋਣਾ ਚਾਹੀਦਾ ਸਹਿਮਤ, ਤਾਂ ਕਿ ਅੱਗੇ ਹੁਣ ਤਾਂ ਤਕਰੀਬਨ ਤਕਰੀਬਨ ਦੋ ਸੌ ਬੰਦਾ ਹੀ ਆ, ਜੇਕਰ ਅੱਗੇ ਤੋਂ ਵੱਧ ਗਏ ਆਪਣੇ ਪਿੰਡ ਦੇ ਵਿੱਚ ਫਿਰ ਬੁਰੇ ਪ੍ਰਭਾਵ ਆਉਣਗੇ, ਉਹ ਤੁਹਾਡੇ ਸਾਹਮਣੇ ਨਤੀਜੇ ਆ ਰਹੇ ਨੇ। ਜਿਵੇਂ ਕਿ ਹਾਂਜੀ
ਇੱਕ ਜਿਨ੍ਹਾਂ ਦੇ ਘਰ ਨਹੀਂ ਹੈਗੇ ਇੱਥੇ ਆਧਾਰ ਕਾਰਡ ਬਣਿਆ ਹੋਇਆ, ਉਹ ਸਾਨੂੰ ਦੱਸ ਦਿਓ ਥੋੜਾ ਕਿ ਕਿਹੜੇ ਕਿਹੜੇ ਬੰਦਿਆਂ ਦੇ ਆਧਾਰ ਕਾਰਡ ਬਣੇ ਨੇ, ਅਸੀਂ ਮਤਾ ਪਾ ਕੇ ਅਸੀਂ ਕਟਾ ਦਾਂਗੇ ਉਹ ਆਧਾਰ ਕਾਰਡ ਉਹਨਾਂ ਦਾ।
ਵੋਟ ਵੀ ਕਟਾਉਣੀ ਉਹਨਾਂ ਦੀ, ਵੋਟ ਵੀ ਕਟਾਉਣੀ ਉਹਨਾਂ
ਜਿਨ੍ਹਾਂ ਦੇ ਘਰ ਨਹੀਂ ਹੈਗੇ, ਜਿਨ੍ਹਾਂ ਨੇ ਘਰ ਲੈ ਲਏ ਉਹਨਾਂ ਦੇ ਬਾਰੇ ਤਾਂ ਨਹੀਂ ਹੋਣਾ।
ਵੋਟ
ਤੇ ਦੂਜਾ ਹੁਣ
ਅੱਗੇ ਤੋਂ ਵੀ ਜਿਹੜੀ ਇੱਕ ਗੱਲ ਪਤਾ ਕੀ ਆ, ਆਪਣੇ ਛੋਟੇ ਛੋਟੇ ਆਪਾਂ ਪੰਜਾਹ ਪੰਜਾਹ ਹਜ਼ਾਰ ਦੇ ਲੱਖ ਲੱਖ ਰੁਪਏ ਨੂੰ ਬਿਸਵਾ ਦੇ ਦੇਣਾ ਭਈਆਂ ਨੂੰ, ਅਸੀਂ ਇਹੀ ਬੇਨਤੀ ਕਰਾਂਗੇ ਉਹਨੂੰ ਨਾ ਦਿੱਤਾ ਜਾਵੇ ਜੀ, ਠੀਕ ਹੈ ਕਿ ਨਹੀਂ?
ਹਾਂ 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 ਹਾਂ, ਆਪਣੇ ਆਪਣੇ ਭਾਈਚਾਰੇ ਨੂੰ ਦਿੱਤਾ ਜਾਵੇ।
ਹਰੇਕ ਬੰਦਾ ਕਹਿੰਦਾ ਜੀ ਸਾਡੀ ਮੁਸਲਮਾਨੀ ਆ, ਸਾਡੀ ਵਿਕਣੀ ਨਹੀਂ, ਭਈਆਂ ਨੂੰ ਦੇ ਦਿੰਨੇ ਆ।
ਹਾਂ, ਨਹੀਂ ਨਹੀਂ ਠੀਕ।
ਇਹਦੇ ਨਾਲੋਂ ਚੰਗਾ ਵੀ ਨਾ ਕੋਈ ਪੰਜਾਬੀ ਭਾਈਚਾਰੇ ਨੂੰ ਦੇ ਦਿਓ, ਭਾਵੇਂ ਵੀਹ ਪੰਜਾਹ ਰੁਪਏ ਘੱਟ ਦੇ ਦਿਓ ਜੀ,
ਹਾਂ, ਪੰਜਾਬੀ ਨੂੰ ਦਿੱਤੀ ਜਾਵੇ, ਪਿੰਡ ਵਾਲੇ ਲੈਵਲ ਤੇ ਦਿੱਤੀ ਜਾਵੇ ਉਹਨੂੰ। ਹਾਂ,
ਬਾਕੀ ਬਾਕੀ ਜੀ ਇੱਕ ਆਪਣੇ ਪਿੰਡ ਦੇ ਮਿੱਟੀ ਵਾਲੇ ਟਿੱਪਰਾਂ ਤੋਂ ਬਹੁਤ ਪਰੇਸ਼ਾਨ ਆ ਰਾਜਗੜ੍ਹ, ਸਾਰਾ ਹੀ ਪਰੇਸ਼ਾਨ ਆ।
ਠੀਕ ਹੈ ਕਿ ਨਹੀਂ?
ਸਾਨੂੰ ਕਹਿ ਦਿੰਦੇ ਹੋ, ਪਰ ਜਦੋਂ ਅਸੀਂ ਤੁਰਦੇ ਆ ਫਿਰ ਸਾਡੇ ਨਾਲ ਕੋਈ ਨਹੀਂ ਤੁਰਦਾ ਹੈਗਾ ਪਿੰਡ ਦਾ ਜੀ।
ਅਸੀਂ ਤੁਰਾਂਗੇ ਚਾਹੇ ਸੌ ਬੁੜੀ ਮੰਗਾ ਲਾ।
ਤੇ ਪਰ ਸਾਨੂੰ ਇਹ ਦੱਸ ਦਿਓ ਕਿ ਤਿੰਨ ਫੁੱਟ ਚੁਕਾਉਣੀ ਆ ਰਾਜਗੜ੍ਹੋਂ ਮਿੱਟੀ, ਚਾਰ ਫੁੱਟ ਚੁਕਾਉਣੀ ਆ, ਉਹ ਹੁਣ ਤੁਸੀਂ ਪਿੰਡ ਵਾਲੇ ਸਾਰੇ ਖੜੇ ਹੋ, ਸਾਨੂੰ ਦੱਸ ਦਿਓ।
ਹਾਂ।
ਉਸ ਤੋਂ ਬਾਅਦ ਅਸੀਂ ਇੰਚ ਨਹੀਂ ਚੱਕਣ ਦੇਣੀ ਕਿਸੇ ਦੀ ਵੀ ਹੋਵੇ, ਤੇ ਚਾਹੇ ਕਿਸੇ ਐਮਐਲਏ ਦੀ ਸਿਫਾਰਸ਼ ਕਰਾਇਓ, ਕਿਸੇ ਦੀ ਕਰਾਇਓ,
ਡਬਲ ਮਸ਼ੀਨ ਹੀ ਲੱਗਣ ਦਵਾਂਗੇ।
ਸਰਕਾਰ ਦਾ ਰੂਲ ਆ, ਸਰਕਾਰ ਦੇ ਰੂਲ ਦੇ ਹਿਸਾਬ ਨਾਲ ਚੱਲੋ ਜੀ।
ਅਸੀਂ ਮਿੱਟੀ ਕਿਸੇ ਦੀ ਨਹੀਂ ਚੱਕਣ ਦੇਣੀ ਹੈਗੀ। ਜੋ ਕਾਨੂੰਨ ਦੇ ਮੁਤਾਬਕ ਜਿਹਦੀ
ਸਰਕਾਰ ਦਾ ਰੂਲ ਤਿੰਨ ਫੁੱਟ
ਤਿੰਨ ਤਿੰਨ ਫੁੱਟ ਜੀ।
ਜਿਹਦੀ ਨਹੀਂ ਚੱਕੀ।